ਪੰਜਾਬ ਪੁਲਿਸ ਦਾ ਅਣਮਨੁੱਖੀ ਤਸ਼ੱਦਦ ਅੱਜ ਵੀ ਪੰਜਾਬ ਦੀ ਨੌਜਵਾਨੀ ਤੇ ਉਸੇ ਤਰ੍ਹਾਂ ਲਗਾਤਾਰ ਜਾਰੀ ਹੈ, ਜਿਸ ਤਰ੍ਹਾਂ 30 ਸਾਲ ਪਹਿਲਾਂ ਸੀ, ਜਿਸ ਦੀ ਤਾਜ਼ਾ ਮਿਸਾਲ ਪਿਛਲੇ ਦਿਨੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਧਾਰਾਵਾਂ ਤਹਿਤ ਗ੍ਰਿਫਤਾਰ ਕੀਤੇ ਗਏ ਨੌਜਵਾਨ ਜਸਪ੍ਰੀਤ ਜੱਸਾ ਤੇ ਕੀਤੇ ਪੁਲਿਸੀਆ ਤਸ਼ੱਦਦ ਤੋਂ ਪਤਾ ਚੱਲਦਾ ਹੈ। ਇਸ ਸਾਰੇ ਮਾਮਲੇ ਬਾਰੇ Lawyers for Human Rights International ਦੇ ਜਨਰਲ ਸਕੱਤਰ ਅਤੇ ਸੀਨੀਅਰ ਵਕੀਲ ਨਵਕਿਰਨ ਸਿੰਘ ਨੇ ਚੰਡੀਗੜ੍ਹ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਹੈ।
ਇਸ ਤਰ੍ਹਾਂ ਹੈ ਕਿ ਹੁਸ਼ਿਆਰਪੁਰ ਪੁਲਿਸ ਨੇ 6 ਅਗਸਤ ਨੂੰ ਚਾਰ ਮੁੰਡੇ ਅਰੈਸਟ ਕੀਤੇ ਸੀਗੇ, ਇਹ ਕਹਿ ਕੇ ਕਿ ਉਹ ਅੱਤਵਾਦ ਫੈਲਾਉਣ ਵਾਸਤੇ ਇਕੱਠੇ ਕਰ ਰਹੇ ਸੀਗੇ ਲੋਕਾਂ ਨੂੰ ਤੇ ਲੋਕਾਂ ਨੂੰ ਭੜਕਾ ਰਹੇ ਸੀਗੇ। ਤੇ ਪੁਲਿਸ ਨੇ ਉਹਨਾਂ ਤੋਂ ਤਿੰਨ ਪਿਸਤੌਲਾਂ ਵੀ ਬਰਾਮਦ ਕੀਤੀਆਂ। ਜਦੋਂ ਅਸੀਂ ਉਹਨਾਂ ਨੂੰ ਮਿਲੇ, ਉਹਨਾਂ ਨੇ ਦੱਸਿਆ ਵੀ ਜਿਹੜੀ ਹੈਗੀ ਹੈ ਵੀ ਸਾਡੇ ਤੇ ਪਲਾਂਟ ਕੀਤੀਆਂ ਗਈਆਂ। ਯੰਗ ਮੁੰਡੇ ਨੇ, 21-22 ਸਾਲ ਤੋਂ ਲੈ ਕੇ 23 ਸਾਲ ਤੱਕ। ਤੇ ਪਤਾ ਇਹ ਚੱਲਿਆ ਹੈ ਕਿ ਐਂਡ ਪੁਲਿਸ the stand ਵੀ ਇਹੀ ਹੈ ਕਿ ਸਿੱਖਸ ਫਾਰ ਜਸਟਿਸ ਨਾਮ ਦੀ ਜਿਹੜੀ ਜਥੇਬੰਦੀ ਹੈਗੀ ਯੂਐਸ ਬੇਸਡ, ਉਹਨਾਂ ਨੇ ਇੱਕ ਕੈਂਪੇਨ ਸ਼ੁਰੂ ਕੀਤੀ ਹੋਈ ਹੈ, ਰੈਫਰੈਂਡਮ 2020। ਉਸ ਰੈਫਰੈਂਡਮ 2020 ਤੇ ਉਹ ਸਾਈਨ ਕਰਾ ਰਹੇ ਨੇ ਵਰਲਡ ਵਾਈਡ। ਤੇ ਇਹ ਚਾਰੋਂ ਬੰਦੇ ਜਿਹੜੇ ਨੇ, ਉਹਨਾਂ ਉਸ ਪਟੀਸ਼ਨ ਦੇ ਉੱਤੇ ਸਾਈਨ ਕਰਾ ਰਹੇ ਸੀਗੇ। ਐਂਡ ਪੁਲਿਸ ਵੀ ਇਹੀ ਕਹਿੰਦੀ ਹੈ ਕਿ ਇਹਨਾਂ ਕੋਲੋਂ ਟੀ-ਸ਼ਰਟਸ ਵੀ ਬਰਾਮਦ ਹੋਈਆਂ ਨੇ ਤੇ ਨਾਲ ਜਿਹੜਾ ਹੈਗਾ ਮਟੀਰੀਅਲ ਬਰਾਮਦ ਹੋਇਆ ਹੈ, ਜਿਹੜਾ ਕਿ ਇਹਦੇ ਨਾਲ ਜੁੜਿਆ ਹੋਇਆ ਹੈਗਾ।
ਨਵਕਿਰਨ ਜੀ, ਜਿਹੜੇ ਹੁਸ਼ਿਆਰਪੁਰ ਦੇ ਵਿੱਚ ਬੀਤੇ ਦਿਨੀਂ ਨੌਜਵਾਨ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਬੰਦ ਕੀਤੇ ਗਏ ਸੀਗੇ, ਤੇ ਤੁਸੀਂ ਉਹਨਾਂ ਨੂੰ ਪਿਛਲੇ ਦਿਨੀਂ ਮਿਲ ਕੇ ਵੀ ਆਏ ਹੋ, ਤੇ ਅਸੀਂ ਜਾਣਨਾ ਚਾਹਾਂਗੇ ਕਿ ਉਹ ਨੌਜਵਾਨਾਂ ਦੀ ਹਾਲਤ ਕੈਸੀ ਹੈ?
ਜਸਪ੍ਰੀਤ ਸਿੰਘ ਜੱਸੇ ਦੀ ਹਾਲਤ ਠੀਕ ਨਹੀਂ ਸੀਗੀ। ਜਦੋਂ ਮੈਂ ਹਸਪਤਾਲ ਉਹਨੂੰ ਦਾਖਲ ਕਰਵਾ ਕੇ ਆਇਆ, ਜੇਲ੍ਹ ਤੋਂ ਵਾਪਸ ਹਸਪਤਾਲ ਭੇਜਿਆ, ਤੇ ਹੁਣ ਪਤਾ ਚੱਲਿਆ ਵੀ ਕੱਲ੍ਹ ਉਹਨੂੰ ਪੀਜੀਆਈ ਰੈਫਰ ਕੀਤਾ ਸੀਗਾ। ਤੇ ਹੁਣ ਜਦੋਂ ਦੁਬਾਰਾ ਪਤਾ ਕੀਤਾ ਹੈ ਤੇ ਇਹ ਪਤਾ ਚੱਲਿਆ ਕਿ ਵਾਪਸ ਉਹਨੂੰ ਪੀਜੀਆਈ ਤੋਂ ਲੈ ਗਏ ਸੀਗੇ ਜੇਲ੍ਹ, ਕਿਉਂਕਿ ਪੀਜੀਆਈ ਡਾਕਟਰ ਦੀ ਸਟ੍ਰਾਈਕ ਹੈਗੀ ਹੈ। ਸੋ ਜਿਹੜਾ ਉਹਦਾ ਰਿਕੁਆਇਰਡ ਇਲਾਜ ਹੈ, ਜੇ ਉਹ ਸੀਰੀਅਸ ਹੈ ਤੇ ਉਹਨੂੰ ਕਿਸੇ ਪ੍ਰਾਈਵੇਟ ਹਸਪਤਾਲ ਦਾਖਲ ਕਰਨਾ ਚਾਹੀਦਾ ਹੈ। ਹੁਣ ਜਿਹੜਾ ਉਹਨਾਂ ਨੇ ਰਿਪੋਰਟ ਵੀ ਪੇਸ਼ ਕਰ ਦਿੱਤੀ ਹੈ ਸੀਜੀਐਮ ਹੁਸ਼ਿਆਰਪੁਰ ਦੇ, ਉਹ ਰਿਪੋਰਟ ਦੀ ਕਾਪੀ ਅਜੇ ਸਾਨੂੰ ਮਿਲੇਗੀ ਤੇ ਜੇ ਲੋੜ ਹੋਈ ਤੇ ਉਹਨੂੰ ਅਸੀਂ ਪ੍ਰਾਈਵੇਟ ਹਸਪਤਾਲ ਵੀ ਦਾਖਲ ਕਰਾਵਾਂਗੇ, ਤਾਂ ਕਿ ਇਹ ਨਾ ਹੋਏ ਕਿ ਜਿਹੜਾ ਇਲਾਜ ਦੇ ਖੁਣੋਂ ਉਹਨੂੰ ਕੋਈ ਪਰਮਨੈਂਟ ਜਿਹੜਾ ਨੁਕਸਾਨ ਹੋ ਜਾਵੇ ਜਾਂ ਉਹਦੀ ਜਾਨ ਵੀ ਜਾ ਸਕਦੀ ਹੈ।
ਨਵਕਿਰਨ ਜੀ, ਇਹ ਤਸ਼ੱਦਦ ਕਿੰਨਾ ਕੁ ਕੀਤਾ ਗਿਆ? ਜਿਵੇਂ ਤੁਸੀਂ ਦੱਸ ਰਹੇ ਸੀ ਕਿ ਉਹ ਜਸਪ੍ਰੀਤ ਜੱਸਾ ਤੇ ਕਾਫੀ ਤਸ਼ੱਦਦ ਕੀਤਾ ਗਿਆ ਪੁਲਿਸ ਦਾ।
ਤਸ਼ੱਦਦ ਦੀ ਤਾਂ ਜੀ ਉਹਨਾਂ ਨੇ ਕੋਈ ਲਿਮਿਟ ਨਹੀਂ ਛੱਡੀ। ਉਹਨਾਂ ਨੇ ਇਲੈਕਟ੍ਰਿਕ ਸ਼ੌਕਸ ਜਿਹੜੇ ਨੇ ਉਹਦੇ ਟੈਸਟੀਕਲਸ ਦੇ ਉੱਤੇ, ਉਹਦੇ ਕੰਨਾਂ ਦੇ ਉੱਤੇ, ਨੱਕ ਦੇ ਵਿੱਚ, ਇੰਨੀ ਬੁਰੀ ਤਰ੍ਹਾਂ ਉਹਨੂੰ ਟੌਰਚਰ ਕੀਤਾ ਹੈ ਕਿ ਇੰਨੇ ਇੰਨੇ ਲੰਬੇ ਸਮੇਂ ਨਾਲ ਕਿ ਉਹਦਾ ਬੁਰਾ ਹਾਲ ਸੀਗਾ ਤੇ ਉਹ ਬੈਠ ਨਹੀਂ ਸਕਦਾ ਸੀਗਾ, ਚੀਕਾਂ ਮਾਰਦਾ ਸੀ। ਐਂਡ ਮੈਨੂੰ ਉਹਦੇ ਸਾਥੀਆਂ ਨੇ ਦੱਸਿਆ ਕਿ ਈਵਨ ਉਹ ਜੇਲ੍ਹ ਦੀ ਬੈਰਕ ਦੀ ਦੀਵਾਰਾਂ ਦੇ ਉੱਤੇ ਮੱਥੇ ਮਾਰਦਾ ਰਿਹਾ। ਸੋ ਬੜਾ ਬੁਰਾ ਹਾਲ ਹੈ। ਹੁਣ ਹੋ ਸਕਦਾ ਹੈ ਕੁਝ ਠੀਕ ਹੋ ਗਿਆ ਹੋਵੇ, ਲੇਕਿਨ ਉਹਨੂੰ ਲੰਬੇ ਸਮੇਂ ਲਈ ਇਲਾਜ ਦੀ ਲੋੜ ਹੈ ਤੇ ਉਸ ਇਲਾਜ ਲਈ ਯਕੀਨੀ ਬਣਾਉਣ ਲਈ ਸਾਨੂੰ ਉਪਰਾਲੇ ਕਰਨੇ ਪੈਣਗੇ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਸ ਤਰ੍ਹਾਂ ਪੰਜਾਬ ਪੁਲਿਸ ਅੱਜ ਤੋਂ 30 ਸਾਲ ਪਹਿਲਾਂ ਨੌਜਵਾਨਾਂ ਤੇ ਤਸ਼ੱਦਦ ਕਰਦੀ ਸੀ, ਉਸੇ ਤਰ੍ਹਾਂ ਅੱਜ ਵੀ ਇੰਨਾ ਤਸ਼ੱਦਦ ਨੌਜਵਾਨਾਂ ਦੇ ਉੱਪਰ ਜਾਰੀ ਹੈ।
ਤਸ਼ੱਦਦ ਜਿਹੜਾ ਹੈ, ਪਿਛਲੇ 30 ਸਾਲ ਤੋਂ ਜਿਸ ਤਰ੍ਹਾਂ ਦਾ ਚੱਲ ਰਿਹਾ, ਉਸ ਤਰ੍ਹਾਂ ਦਾ ਹੀ ਹੋ ਰਿਹਾ ਹੈ, ਅੱਜ ਵੀ ਹੋ ਰਿਹਾ ਹੈ, ਸਿਰਫ ਉਹ ਹਾਈਲਾਈਟ ਨਹੀਂ ਹੋ ਰਿਹਾ। ਹਾਂ, ਇਹ ਜ਼ਰੂਰ ਹੈ ਕਿ ਤਸ਼ੱਦਦ ਦੇ ਵਿੱਚ ਲੋਕ ਮਰ ਨਹੀਂ ਰਹੇ, ਲੇਕਿਨ ਉਹਨਾਂ ਨੂੰ ਥਰਡ ਡਿਗਰੀ ਟੌਰਚਰ ਵਿੱਚ ਅਪਾਹਿਜ ਬਣਾਇਆ ਜਾ ਰਿਹਾ ਹੈ ਤੇ ਇਹ ਸਾਰਿਆਂ ਨੂੰ ਰੋਕਣ ਲਈ ਕਦਮ ਚੁੱਕਣੇ ਪੈਣਗੇ।
ਤੇ ਇਸ ਦੇ ਨਾਲ ਤੁਸੀਂ ਜਿਹੜੀਆਂ ਇੱਥੇ ਦੀਆਂ ਸਿਆਸੀ ਪਾਰਟੀਆਂ ਨੇ, ਉਹਨਾਂ ਲਈ ਕੋਈ ਸਵਾਲ ਕਰਦੇ ਹੋ ਕਿ ਉਹ ਕੀ ਕਰ ਰਹੀਆਂ ਨੇ ਇਹਨਾਂ ਕੰਮਾਂ ਨੂੰ?
ਦੇਖੋ ਜੀ, ਜਿਹੜੀ ਪਾਰਟੀ ਪਾਵਰ 'ਚ ਹੈਗੀ ਹੈ ਜਾਂ ਪਹਿਲੇ ਜਿਹੜੀ ਪਾਵਰ 'ਚ ਰਹੀ ਹੈ ਕਾਂਗਰਸ ਪਾਰਟੀ, ਅਕਾਲੀ ਪਾਰਟੀ ਨੂੰ ਵੀ ਜਵਾਬ ਦੇਣਾ ਪਏਗਾ, ਤੇ ਜਿਹੜੀ ਆਪ ਪਾਰਟੀ ਹੈ, ਜਿਹੜੀ ਕਿ ਵਾਰਸ ਬਣਨਾ ਚਾਹੁੰਦੀ ਪੰਜਾਬ ਦਾ, ਉਹਦੇ ਤੇ ਵੀ ਬੜਾ ਵੱਡਾ ਇੱਕ ਸਵਾਲੀਆ ਚਿੰਨ੍ਹ ਹੈ ਕਿ ਕੀ ਉਹ ਤਸ਼ੱਦਦ ਦਾ ਦੌਰ ਬੰਦ ਕਰ ਸਕੇਗੀ? ਕੀ ਜਿਹੜੇ ਬੁੱਚੜਖਾਨੇ ਪੰਜਾਬ ਦੇ ਵਿੱਚ ਚੱਲ ਰਹੇ ਨੇ ਤੇ ਲੋਕਾਂ ਤੇ ਅੰਨ੍ਹਾਵਾਹ ਤਸ਼ੱਦਦ ਹੋ ਰਿਹਾ ਹੈ, ਕੀ ਉਹਨਾਂ ਬੁੱਚੜਖਾਨਿਆਂ ਨੂੰ ਬੰਦ ਕਰਾਉਣ ਲਈ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਉਹਨਾਂ ਦੇ ਮਨ 'ਚ ਕੋਈ ਵਿਚਾਰ ਵੀ ਹੈਗਾ ਕਿ ਇਸ ਪਾਸੇ ਉਹਨਾਂ ਨੇ ਧਿਆਨ ਹੀ ਨਹੀਂ ਦਿੱਤਾ? ਤੇ ਇਹ ਸਾਰੇ ਸਵਾਲ ਜਿਹੜੇ ਨੇ ਤੁਹਾਡੇ ਰਾਹੀਂ ਮੈਂ ਜਿਹੜੇ ਹੈਗਾ ਚੁੱਕ ਰਿਹਾ, ਆਸ ਹੈ ਇਹਦਾ ਜਵਾਬ ਮੈਨੂੰ ਮਿਲੇਗਾ।
ਚੰਡੀਗੜ੍ਹ ਤੋਂ ਕੈਮਰਾਮੈਨ ਮਨੋਜ ਜੈਸਵਾਲ ਦੇ ਨਾਲ ਮੇਜਰ ਸਿੰਘ ਦੀ ਰਿਪੋਰਟ, Pehredar ਟੀਵੀ।